ਹਾਂਜੀ, ਕੀ ਹਾਲ ਚਾਲ ਮਿੱਤਰੋ? ਵਲੌਗ ਹੋ ਗਿਆ ਲੇਟ, ਰੇਤਾ ਲੈਣ ਆਏ ਸੀਗੇ, ਰਸਤੇ ਦੇ ਵਿੱਚ ਭੁੱਲ ਗਿਆ ਚੇਤਾ ਤੇ ਮਾਮਾ ਸਾਡਾ ਬੈਠਾ ਹੈ ਟਰੈਕਟਰ ਦੇ ਉੱਤੇ। ਰੇਤਾ ਦੀ ਭਾਲ ਚੱਲ ਰਹੀ ਆ, ਨਹੀਂ ਮਿਲਦੀ ਪਈ। ਹੁਣ ਦੇਖਦੇ ਹਾਂ, ਜੇ ਤਾਂ ਅੱਗੇ ਮਿਲ ਗਿਆ ਠੀਕ ਆ, ਨਹੀਂ ਤਾਂ ਫਿਰ ਅਨੰਦਪੁਰ ਸਾਹਿਬ ਜਾ ਕੇ ਰੁਕਣਾ ਪੈਣਾ ਰਾਤ, ਤੇ ਕੱਲ੍ਹ ਨੂੰ ਹੱਲ ਹੋਣਾ ਆ। ਮੀਂਹ ਪੈਣ ਡਿਆ ਆ, ਕਰੋ ਚੈੱਕ ਮੌਸਮ। ਮੌਸਮ ਪੂਰਾ ਰੰਗੀਨ ਆ। ਕਰੱਸ਼ਰ ਵਾਲੇ ਕਹਿੰਦੇ ਹੱਲੇ ਨਹੀਂ ਗੱਲ ਬਣਨੀ, ਤੁਸੀਂ ਕੱਲ੍ਹ ਨੂੰ ਆਇਓ ਤੇ ਅਨੰਦਪੁਰ ਸਾਹਿਬ ਜਾਓ ਤੇ ਮੱਥਾ ਟੇਕੋ। ਹੁਣ ਦੇਖਦੇ ਹਾਂ, ਇੱਕ ਹੋਰ ਕਰੱਸ਼ਰ ਆ ਅੱਗੇ, ਜੇ ਉੱਥੋਂ ਮਿਲ ਗਿਆ ਠੀਕ ਆ, ਨਹੀਂ ਤਾਂ ਫਿਰ ਅੱਗੇ ਜਾਣਾ ਪੈਣਾ ਆ ਤੇ ਰਾਤ ਰੁਕਣਾ ਪੈਣਾ ਆ। ਚਲੋ ਬਾਕੀ ਮਿਲਦੇ ਅੱਗੇ ਜਾ ਕੇ। ਮਾਮਾ, ਕਿੱਦਾਂ ਫਿਰ ਰਾਤ ਰਹਿਣੀ ਆ?
ਹੋਰ ਹੋਰ, ਰਾਤ ਰਹਿਣਾ ਅੱਜ।
ਰਹਿਣਾ ਹੀ ਪੈਣਾ ਜਿੱਦਾਂ ਦੇ ਹਾਲਾਤ ਆ।
ਰਵਾਂਗੇ ਅੱਜ ਰਾਤ, ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਵਾਂਗੇ ਜੀ।
ਲਓ ਵੀ ਮਿੱਤਰੋ, ਛੱਪੜ ਚੋਂ ਰੇਤਾ ਕੱਢਦੇ, ਛੱਪੜ ਚੋਂ। ਬਾਹਲਾ ਹੀ ਰੋਡ ਖਰਾਬ ਆ। ਆਸ ਨਹੀਂ ਸੀ ਕੋਈ ਰੇਤਾ ਮਿਲਣੇ ਦੀ, ਹਨੇਰਾ ਭਾਵੇਂ ਹੋ ਗਿਆ, ਕਰਕੇ ਕੋਸ਼ਿਸ਼ ਤਾਂ ਲੱਭ ਲੁੱਭ ਲਈ ਆ ਰੇਤਾ। ਹੁਣ ਲੱਗੀਆਂ ਟਰਾਲੀਆਂ ਭਰਨ। ਬਾਹਲਾ ਹੀ ਬੁਰਾ ਹਾਲ, ਪਾਣੀ ਪਾਣੀ ਹੋਈ ਪਈ ਆ। ਤਲਾਬ ਹੀ ਲੱਗੇ ਹੋਏ ਪਏ, ਤਲਾਬ ਹੀ। ਰੇਤਾ ਲਿਜਾਣਾ ਕਿਤੇ ਸੌਖਾ ਆ? ਮੂਹਰੇ ਗੱਡੀਆਂ ਭਰ ਕੇ ਆਉਂਦੀਆਂ ਪਈਆਂ ਆ। ਕਿਉਂ, ਕਿਉਂ, ਕਿਉਂ? ਮਾਮੇ ਨੇ ਮਾਰੀ ਕਿਤੇ ਟੋਹ।
ਇਉਂ, ਇਉਂ, ਇਉਂ। ਕੀ ਗੱਲ ਹੋਈ? ਕੀ ਬਣਿਆ ਮਾਹੌਲ?
ਮਾਹੌਲ ਕੰਮ ਸੈੱਟ ਆ ਪੂਰਾ, ਮਾਲ ਲੱਦੇ ਕਹਿੰਦੇ। ਕਰ ਲਾ।
ਲਓ ਵੀ ਕਰੋ ਦਰਸ਼ਨ।
ਆ ਦੇਖ ਲਾ ਰਾਹ, ਦੇਖਦਾ ਜਾ ਕਿੱਦਾਂ ਦੂਰ ਟਰਾਲੀ ਡਿੱਗਣੀ ਮੁੜ ਕੇ।
ਇੱਧਰੋਂ ਭਰ ਹੋਣੀ ਰੇਤਾ ਮਿੱਤਰੋ। ਆ ਜਾਂਦੀ ਪਈ ਮੂਹਰੇ ਮਸ਼ੀਨ। ਹਾਂ, ਬੰਦੇ ਕਹਿੰਦੇ ਰਾਸਤਾ ਬਹੁਤ ਖਰਾਬ ਆ। ਰਾਸਤਾ ਕਹਿੰਦੇ ਬਹੁਤ ਖਰਾਬ ਆ।
ਕਿਹੜਾ?
ਜਿੱਥੋਂ ਰੇਤਾ ਕਹਿੰਦੇ ਭਰਨੇ ਲਈ। ਇੰਨਾ ਤਾਂ ਕੁਝ ਖਰਾਬ ਲੱਗਦਾ ਨਹੀਂਗਾ ਜਿੰਨਾ ਕਹੀ ਜਾਂਦੇ ਸੀ।
ਰੋਕ ਮਾਰ ਜਾ, ਮੈਨੂੰ ਪੁੱਛਦਾ ਆ, ਬੈਕ ਕਰਕੇ ਲੈ ਕੇ ਜਾਣੀ ਪੈਣੀ ਇੱਧਰ ਨੂੰ।
ਚੱਲ ਉੱਤਰ।
ਰੁਕ ਜਾ, ਰੁਕ ਜਾ, ਤੋਰੀਂ ਨਾ।
ਨਹੀਂ ਤੋਰਦਾ, ਡਰਦਾ ਕਾਹਤੋਂ ਆ? ਥੱਲੇ ਗਾਰਾ ਆ।
ਮੈਂ ਆਪੇ ਦੇਖ ਲੈਣਾ।
ਤਦੇ ਕਹਿੰਦਾ ਬੂਟ ਨਹੀਂ ਪਾ ਕੇ ਆਈਦੇ ਹੁੰਦੇ ਇਦਾਂ ਦੇ ਕੰਮ 'ਚ। ਕਿਤੇ ਡਿੱਗ ਡੁੱਗ ਨਾ ਪਏ, ਮੁੜ ਕੇ ਮਸ਼ੀਨ ਨਾਲ ਤੈਨੂੰ ਕਢਾਉਣਾ ਪਵੇ ਇੱਥੋਂ ਮਾਮਾ।
ਏਦਾਂ ਤੂੰ ਕਹਿ ਭਰਤੀ ਆ ਜੀ ਟਰਾਲੀਆਂ।
ਮਿਹਨਤ ਤਾਂ ਬਹੁਤ ਕੀਤੀ, ਪਰ ਮਿਹਨਤ ਦਾ ਫਲ ਮਿਲ ਗਿਆ ਉਦਾਂ। ਭੱਜ ਦੌੜ ਕਰ ਕੁਰ ਕੇ ਲੱਭ ਤਾਂ ਲਈ। ਕਹਿੰਦੇ ਮਿਲਣੇ ਨਹੀਂ, ਢੇਰੋ ਢੇਰ ਲੱਭ ਲਿਆ, ਢੇਰੋ ਢੇਰ। ਢੇਰੋ ਢੇਰ ਲੱਭੇ ਹੋਆ, ਢੇਰੋ ਢੇਰ। ਮਾਮਾ ਨੂੰ ਕਹਿ ਮਾੜਾ ਜਿਹਾ, ਤੂੰ ਕਹਿ ਗੱਭੇ ਸਿੱਟ ਇੱਥੇ ਕੁ। ਢੇਰੋ ਢੇਰ।
ਲਓ ਵੀ ਮਿੱਤਰੋ, ਟਰਾਲੀਆਂ ਭਰ ਕੇ ਆ ਗਈਆਂ। ਮਾਮਾ, ਕਿੱਦਾਂ ਹੁੰਦੀ ਆ?
ਦੋਨੇ ਰੱਜ ਹੋਣਗੇ। ਉਹਦੇ ਨਾਲ ਵਿਚਾਰਾ ਤਾੜੀਆਂ ਮਾਰ ਮਾਰ ਕੇ।
ਨੌ ਰੋਟੀਆਂ ਮੋਟੇ ਨੇ ਗਿਣੀਆਂ, ਕਹਿੰਦਾ ਨੌ ਰੋਟੀਆਂ ਖਾਧੀਆਂ। ਕਹਿੰਦਾ ਮੈਂ ਕਹਿ ਕੇ ਖਾ ਲਿਆ ਸਾਲਾ, ਘਰੇ ਥੋੜ੍ਹੀ ਬੈਠਾ ਮੈਂ।
ਮਾਮੇ ਪੁੱਛ ਕਹਿੰਦਾ, ਉਹ ਕਹਿੰਦਾ ਭਾਈ ਰੋਟੀ ਹੋਰ ਲੈਣੀ? ਕਹਿੰਦਾ ਰੁਕ ਜਾ ਦੱਸਦਾ। ਮੈਂ ਕਿਹਾ ਸਾਲਿਆ ਨੂੰ ਨਹੀਂ ਖਾ
ਲਿਆ। ਮੈਂ ਫੋਨ ਕੀਤਾ ਟਰਾਲੀ ਪਾਉਣੀ, ਮੈਂ ਕਿੱਥੇ ਆ? ਦਫ਼ਤਰ 'ਚ। ਮੈਂ ਕਿਹਾ ਆ ਜਾ ਵੇ ਟਰਾਲੀ ਪਵਾ ਦੇ। ਆਇਆ, ਪਾਣੀ ਦੇਖੀ ਜਾਵੇ ਲੋਕੀ ਜਗ੍ਹਾ ਖੜਾ ਹੋ ਕੇ। ਮੈਂ ਕਿਹਾ ਪਵਾ ਦੇ ਪਾਉਣੀ ਤਾਂ ਅਗਲੇ ਚੱਲ ਗਏ ਟਰਾਲੀ ਲੈ ਕੇ, ਮੈਂ ਪਾਉਣੀ, ਮੈਂ ਚੱਲ ਜਾਣਾ, ਇੱਥੇ ਛੱਡ ਜਾਣਾ। ਨਾਲ ਹੀ ਚਪਲਾਂ ਚੱਕ ਕੇ ਨਾਲ ਹੀ ਪਾਣੀ 'ਚ ਵੜ ਗਿਆ। ਬੱਲੇ ਤੇਰੇ ਸਦਕੇ ਜਾਵਾਂ। ਉਹ ਰਹਿ ਗਿਆ, ਖੱਤਾ ਬੁੰਡੀ ਲਿਆ ਆ, ਖੱਤਾ ਬੁੰਡੀ।
ਕਿਉਂ ਮਾਮਾ, ਪੈਂਦਾ ਲਾਂਬੂ? ਜੋ ਮਰਜ਼ੀ ਕਰ ਲਓ, ਆਹ ਰੀਸ ਨਹੀਂ ਹੋਣੀ, ਆਹ ਰੀਸ ਨਹੀਂ ਹੋਣੀ।
ਇਹ ਚੜ੍ਹਦਾ ਹੈ ਜੀ ਅਨੰਦਪੁਰ ਸਾਹਿਬ ਦੀ ਖੱਡ। ਇਹਨੂੰ ਕਹਿੰਦੇ ਬੱਕਰਾ। ਚੌਥੇ ਤੋਂ ਤੀਆ, ਤੀਏ ਤੋਂ ਦੂਆ, ਦੂਏ ਚ ਬੜ੍ਹਕਾਂ। ਛੱਡਦਾ ਲਾਟ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਉਹ ਭੈਣ ਚੋ ਮੂਹਰੇ ਕਾਹਦੇ ਖੜ੍ਹੇ ਆ? ਉਹ ਇਹਨਾਂ ਨੂੰ ਕੀ ਹੋ ਗਿਆ? ਇੱਥੇ ਆ ਕੇ ਤਾਂ ਟਰੱਕ ਵੀ ਖੜ੍ਹ ਗਏ ਇਸ ਵਾਰੀ। ਟਰੱਕ ਵੀ ਖੜ੍ਹ ਗਏ ਹੁਣ ਤਾਂ। ਭੈਣ ਚੋ ਆਹ ਕੰਮ ਤਾਂ ਖਰਾਬ ਹੋਇਆ ਨਾ, ਇੱਥੇ ਕੀ ਪੱਟਦੇ। ਆਏ, ਆਏ, ਜਾਂਦਾ ਟਰੱਕ ਤੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਕਾਲ। ਪੱਕੀ ਤੇ ਰੱਖ, ਪੱਕੀ ਤੇ। ਚੱਲ, ਚੱਲ, ਚੱਲ।
ਲਾਇਆ ਨਾਲ। ਜਾਣ ਦੇ, ਜਾਣ ਦੇ, ਜਾਣ ਦੇ। ਚੱਕਦਾ ਚੜ੍ਹਾਈ ਇਹਦੀ ਅੱਜ। ਇਹਨੂੰ ਵੀ ਅੱਜ ਈ ਪਤਾ ਲੱਗਾ।
ਟਾਈਮ ਵੱਜ ਗਿਆ 4, 4:15। ਤੁਰਦੇ ਤੁਰਦੇ ਪਹੁੰਚੇ ਤਾਂ ਭਾਰੀ ਮੀਂਹ ਆ, ਪੂਰਾ ਠੋਕ ਕੇ ਪਾਣੀ ਪਾਣੀ ਹੋ ਗਈ ਆ। ਮਾਮਾ, ਠੰਡ ਤਾਂ ਨਹੀਂ ਲੱਗਦੀ?
ਟਿੱਪਰ ਆ ਮਗਰ। ਨਾ ਨਾ, ਠੰਡ ਨਹੀਂ ਲੱਗਦੀ। ਇਸ਼ਕ ਪੂਰਾ।
ਪੂਰਾ?
ਪੂਰਾ ਇਸ਼ਕ।
ਲਾਲ ਰੰਗ ਹੋਇਆ ਆ।
ਮੀਂਹ ਵੀ ਕਹਿੰਦਾ ਅੱਜ ਦੇਣਾ ਕੀ ਆ।
ਮੀਂਹ ਨੇ ਧੰਨ ਧੰਨ ਕਰਾਈ ਪਈ ਆ।
ਬੰਦੇ ਸਾਡੇ ਪਿਛਲੇ ਵੀ ਹੈਗੇ ਆ। ਆਹੋ, ਲੱਗਦੇ ਤਾਂ ਹੈ ਮਗਰ ਹੀ ਆ।
ਹਟਿਆ ਵੀ ਹਲਕਾ ਹਲਕਾ ਮੀਂਹ। ਤੇ ਨਾਲ ਹੀ ਫਿਰ ਫੈਂਟਾ ਛਕ ਕੇ ਤੇ ਅਸੀਂ ਨਾਲੇ ਮੁੰਡਿਆਂ ਨੂੰ ਉਡੀਕ ਲਈਏ, ਪਿੱਛੇ ਹੀ ਰਹਿ ਗਏ। ਮਾਮਾ ਆ ਗਿਆ ਚੋਬਰ।
ਇੰਨਾ ਲੇਟ ਆਏ ਛੱਡ ਤੋਂ।
ਕਿੱਥੇ ਰਹਿ ਗਏ ਸੀ? ਮਾਮਾ ਦੇਖ ਲੈ, ਫੇਰ ਅੱਗੇ ਲੰਘ ਗਏ। ਰਹਿ ਫੇਰ ਪਿੱਛੇ ਜਾਣੇ ਆ। ਇਹਨਾਂ ਦਾ ਤੁਰਦਾ ਆ, ਦੌੜਦਾ ਆ। ਉਹ ਮਰ ਗਿਆ, ਮਰ ਗਿਆ ਲੱਗਦਾ, ਹੋਰ ਲਾ। ਕੀ ਚੱਲਦਾ ਮੁੰਡਿਓ, ਕੀ ਚੱਲਦਾ?
ਮਠਿਆਈ ਤਾਂ ਬਹੁਤ ਆ, ਗੁਲਾਬ ਜਾਮੁਨ, ਰਸਗੁੱਲਾ।
ਖਜਾਤਾ ਮੈਂ ਰਵਾਜ ਸੱਟਿਆ ਤੇ ਵਾਲ ਪੜ ਸੱਟੇ।
ਗਰਮ ਹੋ ਗਏ? ਮੋਟੇ ਮਾਰ ਮਾੜੀ ਜਿਹੀ ਫੂਕ, ਭੈਣ ਚੋ ਐਡਾ ਮੂੰਹ ਆ।
ਤੇਰਾ ਛੋਟਾ ਗਣੇਸ਼।
ਮੋਟਾ ਕਹੀ ਜਾਂਦਾ ਭਜਾ ਭਜਾ।
ਭਜਾ?
ਮੈਂ ਕਿਹਾ ਜਾਣ
ਜਿੱਦਣ ਤੈਨੂੰ ਭਜਾਉਣ ਵਾਲੇ ਤੇ ਬਿਠਾਇਆ, ਫੇਰ ਤੂੰ ਕਹਿਣਾ ਇਹਨੂੰ ਹੌਲੀ ਕਰੋ।
ਆਹ ਦੇਖ ਕਿੱਦਾਂ ਬਣਦਾ ਆਪਣਾ ਜਿਹਾ, ਭੈਣ ਚੋ ਭਾਲੂ ਹੀ ਆ।
ਹਾਂ। ਫੇਰ ਤੂੰ ਕਹਿਣਾ ਇਹਨੂੰ ਹੌਲੀ ਕਰੋ, ਹੌਲੀ ਕਰੋ, ਹੌਲੀ ਕਰੋ।
ਇੰਨਾ ਸ਼ੁਕਰ।
ਆ ਖਾ ਲਾ ਓਏ ਕਾਜੂ ਕਤਲੀ।
ਕਾਜੂ ਕਤਲੀ ਖਾ ਲਾ।
ਆ ਦੇਖ ਲੈ ਕਿੱਥੇ ਰੱਖਿਆ ਆ ਓਏ।
ਮੈਨੇ ਕਹਿੰਦਾ ਇੱਕ ਵਾਰੀ ਮੈਸੇਜ ਕਰਨਾ ਬਸ, ਫੇਰ ਨਹੀਂ ਕਰਨਾ।
ਕਿਉਂ? ਦੱਸਤਾ ਉਹਨੂੰ ਮੈਂ, ਮੈਂ ਕਿਹਾ ਭਾਈ ਨੇ ਇਹ ਕਿਹਾ ਆ। ਕਹਿੰਦੀ ਜੱਗੇ ਭਾਈ ਨੇ ਦੱਸਣਾ ਸੀ, ਮੈਂ ਕਿਹਾ ਪਤਾ। ਜੁੱਤੀਆਂ ਹੀ ਮਾਰੇ ਹੁਣ ਕਹਿੰਦੀ। ਮੈਂ ਕਿਹਾ ਭਾਈ ਨੇ ਵੀ ਇਹ ਗੱਲ ਕਹੀ, ਜੁੱਤੀਆਂ ਹੀ ਮਾਰੇ ਇੱਥੇ ਵੇਖਦਾ।
ਉਹ ਭਰਾਵਾ ਲੈ ਲਾ ਕੁਰਸੀ।
ਪਰਨਾ। ਮੱਛੀਆਂ, ਮੱਛੀਆਂ।
ਮੰਡੀ ਗਿਆ ਕਦੇ?
ਆਹ ਇਹ ਤੂੰ ਦੇਖ ਤਾਂ ਨਹੀਂ ਦੇਖੀ। ਚੱਲ ਮਾੜਾ ਜਿਹਾ ਕਰੀਂ। ਆਹ ਦੇ ਮੱਠੀ ਦੇ ਕੰਨ ਦੇ ਕੋਲ ਕੰਮ ਕਰਦੀ ਆ। ਥੱਲੇ ਗਾਲਾਂ ਤੇ ਥੋੜੀ ਜਾਂਦੀ, ਕੰਨ ਦੇ ਕੋਲ ਜਾਂਦੀ ਇੱਧਰ ਨੂੰ। ਉੱਥੋਂ ਕੋ ਭੂਪੜਾ ਜਿਹਾ ਫੁੱਲਦਾ। ਮਾਮਾ ਕਿਸੇ ਹੋਰ ਨਾਲ ਜਾ ਕੇ ਬਹਿ ਗਿਆ ਲੱਗਦਾ, ਚਾਹ ਪੀਣ ਲਈ ਮੈਨੂੰ ਲੱਗਦਾ। ਚੋਬਰ ਫਿਰ ਕੱਟ ਗਏ ਆ ਕਹਿੰਦੇ, ਚੋਬਰ ਆ ਗਏ, ਕੋਈ ਗੱਲ ਨਹੀਂ। ਓਏ ਆ ਕੀ ਹੋ ਗਿਆ? ਆ ਕੀ ਹੋ ਗਿਆ? ਆ ਕੀ ਹੋ ਗਿਆ? ਲਾਉਣਾ ਆ।
ਓਏ, ਆ ਦੇਖ ਯਾਰ, ਏਦਾਂ ਕੰਮ ਚੋਰਾ ਭੈਣ ਦਾ। ਕਹਿੰਦਾ ਭੈਣ ਚ ਹੋਣੀ ਨਹੀਂ, ਕਹਿੰਦਾ ਸੀ। ਕੱਪੜੇ ਸਾਰੇ ਗਿੱਲੇ। ਭੈਣ। ਵੱਢੂ ਕੱਟ।
ਓਏ ਆ ਕੀ ਬੋਲ ਸਿੱਟਿਆ ਓਏ, ਆ ਕੀ ਬੋਲ ਸਿੱਟਿਆ ਓਏ। ਓਏ ਆ ਕੀ ਹੋ ਗਿਆ? ਆ ਕੀ ਹੋ ਗਿਆ? ਆ ਕੀ ਹੋ ਗਿਆ? ਆ ਕੀ ਹੋ ਗਿਆ? ਇਹ ਕਿੱਦਾਂ ਹੋ ਗਿਆ?
ਨੀਲੀ ਨੂਲੀ ਨਹੀਂ, ਮੇਰੇ ਸਾਲੇ ਭੂਰੀ ਆ।
ਹੁਣ ਚੱਲ ਟਰਾਲੀ।
ਢਿੱਲੋਂ, ਏ ਢਿੱਲੋਂ। ਮੈਨੂੰ ਲੱਗਦਾ ਮਾਰੀ ਇਹਨੇ ਅੱਖ ਉਹਨੂੰ। ਅੱਖ ਮਾਰਤੀ ਅੱਖ। ਭਾਈ ਢਿੱਲੋਂ ਕੀ ਕਹਿੰਦਾ, ਕੀ ਕਹਿੰਦਾ? ਇਹ ਹੁਣ ਹੀ ਡਿੱਗਣਾ ਸੀ ਇਹਨੇ ਵੀ।
ਭੈਣ ਦੇ ਲੌੜੇ ਨੇ ਹੁਣੇ ਸਿੱਟਿਆ। ਸਿੱਟਿਆ ਕਿਵੇਂ ਰੱਬ ਨੇ? ਓ ਨਾ ਕਰ, ਨਾ ਕਰ।
ਓ ਹੋ ਹੋ। ਲੜਨਾ ਨਹੀਂ।
ਪਰੇ ਜਾ।
ਪਰੇ ਜਾ, ਪਰੇ।
ਰੋਜੋ ਭਾਜੀ, ਮਾੜਾ ਪਿੱਛੇ ਕਰ ਲਓ। ਪਿੱਛੇ ਕਰ ਲਓ ਮਾੜਾ ਪਿੱਛੇ ਨੂੰ। ਭਾਜੀ, ਪਿੱਛੇ ਕਰ ਲਓ ਜੀ। ਕਰ ਲਓ, ਕਰ ਲਓ, ਹੋਰ ਪਿੱਛੇ ਕਰ ਲਓ। ਭਾਜੀ, ਕਰ ਲਓ, ਕਰ ਲਓ ਪਿੱਛੇ, ਪੈਣਾ ਭੁੜਕ ਗਿਆ, ਟਰੈਕਟਰ ਨਹੀਂ ਰੁਕਣਾ ਜੀ।
ਇੱਕ ਦਿਨ ਮਾੜਾ ਜਿਹਾ ਅਸੀਂ ਦੂਰ ਕੀ ਗਏ ਹੈਂ ਮਾਮਾ? ਇੱਕ ਦਿਨ ਦੂਰ ਕੀ ਗਏ, ਆਹ ਕੀ ਬਣ ਗਿਆ? ਆਹ ਪਿੱਛੇ ਪਾਣੀਓ ਪਾਣੀ ਹੋ ਗਿਆ ਕੰਮ। ਉਹਦਾ ਪਾਣੀਓ ਪਾਣੀ ਹੋ ਗਿਆ ਕੰਮ। ਕੰਮ ਹੀ ਬਹੁਤ ਖਰਾਬ ਹੋ ਗਿਆ, ਪਿੱਛੋਂ ਗਿਆ ਗਿਆ। ਹਾਂਜੀ, ਮਾਨਕੋ ਪਹੁੰਚ ਗਏ ਤੇ ਮੀਂਹ ਨੇ ਕਰਾਤੀ ਅੱਤ ਪੂਰੀ। ਪਾਣੀ ਪਾਣੀ ਹੋ ਗਿਆ ਕੰਮ ਤੇ ਮੀਂਹ ਫੇਰ ਪੈਣ ਡਿਆ ਆ। ਬਾਕੀ ਬੱਦਲ ਵੀ ਚੰਗਾ ਫੇਰ ਹੋਇਆ ਆ।
ਲਓ ਵੀ ਪਹੁੰਚ ਗਿਆ ਪਿੰਡ ਸਿਰੇ।